ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲਾ ਹੈ। ਸੋ ਜਿਵੇਂ ਕਿ ਆ ਕੁਝ ਦਿਨ ਹੁਣ ਜੋ ਚੱਲ ਰਹੇ, ਇਹਦੇ ਵਿੱਚ ਬਹੁਤ ਖਾਸ ਆਪਣਾ ਧਿਆਨ ਰੱਖਣਾ ਪਵੇਗਾ ਜੀ। ਸੋ ਕਈ ਚੀਜ਼ਾਂ ਬਾਰੇ ਦੱਸਾਂਗੇ ਕਿ ਜਿਹੜੀਆਂ ਜ਼ਿਆਦਾ ਤੱਕ ਨਹੀਂ ਲੈ ਕੇ ਕਿਸੇ ਤੋਂ ਵਰਤਣੀਆਂ ਤੇ ਨਾ ਹੀ ਕਿਸੇ ਤੋਂ ਲੈ ਕੇ ਖਾਣੀਆਂ ਹੈ ਜੀ। ਕੁਛ ਖਾਸ ਖਾਸ ਚੀਜ਼ਾਂ ਤੇ ਆਪਾਂ ਗੱਲ ਕਰਨ ਜਾ ਰਹੇ ਹਾਂ ਜੀ। ਵੀਡੀਓ ਨੂੰ ਪੂਰੀ ਸੁਣ ਲੈਣਾ ਤੇ ਸਮਝਣਾ, ਅਮਲ ਜ਼ਰੂਰ ਕਰਨਾ ਜੀ, ਕਿਉਂਕਿ ਬਾਅਦ 'ਚ ਪਛਤਾਉਣ ਨਾਲੋਂ ਜੇਕਰ ਸਾਨੂੰ ਪਹਿਲਾਂ ਹੀ ਕਿਸੇ ਗੱਲ ਬਾਰੇ ਪਤਾ ਚੱਲ ਜਾਵੇ ਤਾਂ ਚੰਗਾ ਹੁੰਦਾ। ਇੱਕ ਅਣਜਾਣੇ ਦੇ ਵਿੱਚ ਗਲਤੀ ਹੋ ਜਾਂਦੀ, ਇੱਕ ਜਾਣ ਬੁੱਝ ਕੇ ਕਰਨੀ। ਜਿਵੇਂ ਕਿ ਹੁਣ ਤੁਹਾਨੂੰ ਆਪਾਂ ਇਹ ਸਾਰੀਆਂ ਗੱਲਾਂ ਬਾਰੇ ਦੱਸਾਂਗੇ, ਫਿਰ ਵੀ ਤੁਸੀਂ ਜੇਕਰ ਇਗਨੋਰ ਕਰੋਗੇ, ਕਈ ਵਾਰ ਕੀ ਹੁੰਦਾ ਹੈ, ਕਈਆਂ ਦੇ ਮਨ ਵਿੱਚ ਲਾਲਚ ਆ ਜਾਂਦਾ ਆ ਕਿ ਇਹ ਵਾਧੂ ਗੱਲਾਂ ਹੈ, ਪਰ ਇੱਥੇ ਹੀ ਇਨਸਾਨ ਕਾਫੀ ਗਲਤੀ ਵੱਡੀ ਕਰ ਲੈਂਦਾ ਹੈ ਜੀ, ਤਾਂ ਫਿਰ ਬਾਅਦ ਵਿੱਚ ਪਛਤਾਉਣਾ ਪੈਂਦਾ ਹੈ। ਚੀਜ਼ ਕੋਈ ਵੀ ਹੈ, ਉਹ ਯਕਦਮ ਅਸਰ ਨਹੀਂ ਦਿਖਾਉਂਦੀ, ਹੌਲੀ ਹੌਲੀ ਆਪਣਾ ਅਸਰ ਦਿਖਾਉਂਦੀ ਹੈ ਜੀ। ਸੋ ਇਸ ਕਰਕੇ ਕੁਝ ਗੱਲਾਂ 'ਤੇ ਧਿਆਨ ਹੀ ਦੇ ਲਓ ਤਾਂ ਚੰਗਾ ਹੁੰਦਾ ਹੈ ਜੀ। ਸੋ ਹੁਣ ਆਪਾਂ ਇੱਥੇ ਇਹ ਵੀਡੀਓ ਸ਼ੁਰੂ ਕਰਦੇ ਹਾਂ। ਜੇਕਰ ਕੋਈ ਰੂਹ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀ ਹੈ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਣਾ ਜੀ। ਨਾਲ ਲੱਗਦੇ ਹੀ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ 'ਤੇ ਆਉਂਦਾ ਰਹੇ, ਸੋ ਤੁਸੀਂ ਵੀਡੀਓ ਨੂੰ ਸੁਣ ਪਾਓ। ਸੋ ਹੁਣ ਆਪਾਂ ਇੱਥੇ ਪਹਿਲਾਂ ਇੱਕ ਕਮੈਂਟ ਦੱਸਦੇ ਹਾਂ। ਸੋ ਜਿਨ੍ਹਾਂ ਨੂੰ ਸਵਾਲ ਦਾ ਜਵਾਬ ਮਿਲ ਜਾਂਦਾ ਹੈ, ਉਹ ਇੱਕ ਵਾਰ ਕਮੈਂਟਾਂ ਵਿੱਚ ਲਿਖ ਕੇ ਜ਼ਰੂਰ ਦੱਸ ਦਿਆ ਕਰੋ ਜੀ। ਸੋ ਹੁਣ ਇੱਥੇ ਆਪਾਂ ਇੱਕ ਕਮੈਂਟ ਦੱਸ ਦਿੰਦੇ ਹਾਂ ਪਹਿਲਾਂ। ਸੋ ਇੱਥੇ ਪਹਿਲਾ ਜੋ ਕਮੈਂਟ ਹੈ ਜੀ, ਇਹ ਲਿਖਦੇ ਨੇ ਕਿ ਗੁਰਮੇਲ ਇਹਨਾਂ ਦਾ ਨਾਮ ਹੈ, ਕਹਿੰਦੇ ਕਿ ਦੋ ਤਿੰਨ ਦਿਨਾਂ ਤੋਂ ਸੁਪਨੇ ਦੇ ਵਿੱਚ ਕਦੇ ਤਾਂ ਮੈਂ ਦਰਮੇਸ਼ ਨੂੰ ਕੁੱਟਦਾ ਹਾਂ ਅਤੇ ਕਦੇ ਉਹ ਮੇਰੇ ਮਗਰ ਭੱਜਦੇ ਨੇ। ਸੋ ਇਹ ਸਭ ਕੁਛ ਹੋ ਰਿਹਾ ਹੈ। ਸੋ ਦੇਖੋ ਜੀ, ਇੱਥੇ ਇਹੀ ਕਵਾਂਗੇ ਕਿ ਇੱਥੇ ਬਾਬਾ ਭੈਰੋ ਜੀ ਦੀ ਨਾਰਾਜ਼ਗੀ ਦਾ ਤੁਹਾਨੂੰ ਸੰਕੇਤ ਮਿਲ ਰਿਹਾ। ਸੋ ਕੋਸ਼ਿਸ਼ ਕਰਨਾ ਕਿ ਦਰਮੇਸ਼ ਨੂੰ ਵੱਧ ਤੋਂ ਵੱਧ ਖਾਣਾ ਜ਼ਰੂਰ ਪਾਓ, ਭੁੱਖਾ ਦਰ ਤੋਂ ਨਹੀਂ ਮੋੜਨਾ। ਜੇਕਰ ਦਰ 'ਤੇ ਆ ਜਾਂਦਾ ਹੈ ਤੇ ਰੋਟੀ ਪਾਓ। ਹੋ ਸਕੇ ਤਾਂ ਦਰਮੇਸ਼ ਦੇ ਨਾਮ 'ਤੇ ਕੱਚੀ ਕੜਾਹੀ ਦਾ ਪ੍ਰਸ਼ਾਦ ਜ਼ਰੂਰ ਤੁਸੀਂ ਉਹਨਾਂ ਨੂੰ ਪਾ ਸਕਦੇ ਹੋ। ਸੋ ਕੱਚੀ ਕੜਾਹੀ ਹੁੰਦੀ ਆ ਕਿ ਸਰ੍ਹੋਂ ਦਾ ਤੇਲ ਲੈਣਾ ਹੈ ਅਤੇ ਨਾਲ ਕਰਿਆਟੀ, ਵੇਸਣ ਜਿਹਨੂੰ ਕਹਿੰਦੇ ਆ। ਸੋ ਇੱਥੇ ਆਪਾਂ ਇੱਕ ਵਿਸ਼ਾ ਵੀ ਸ਼ਾਇਦ ਪਾਇਆ ਸੀ, ਉਹਦੇ 'ਤੇ ਕਮੈਂਟ ਸੀ, ਕਹਿੰਦੇ ਕਿ ਕਰਿਆਟੀ ਕਿਹਨੂੰ ਕਹਿੰਦੇ ਨੇ। ਵੇਸਣ ਨੂੰ ਵੀ ਕਰਿਆਟੀ ਵੀ ਕਿਹਾ ਜਾਂਦਾ, ਯਾਨੀ ਵੇਸਣ ਵੀ ਕਿਹਾ ਜਾਂਦਾ, ਜਿਹਦੇ ਨਾਲ ਆਪਾਂ ਪਕੌੜੇ ਬਣਾਉਂਦੇ ਹਾਂ। ਸੋ ਉਹ ਵੇਸਣ ਤੁਸੀਂ ਲੈਣਾ ਆ ਥੋੜ੍ਹਾ ਜਿਹਾ, ਜਿਵੇਂ ਆਪਾਂ ਆਟੇ ਦਾ ਇੱਕ ਪੇੜਾ ਬਣਾਉਂਦੇ, ਇਸ ਤਰ੍ਹਾਂ ਨਾਲ ਬਣਾਉਣਾ ਹੈ। ਵਿੱਚ ਥੋੜ੍ਹੀ ਖੰਡ, ਗੁੜ ਹੈ ਤਾਂ ਗੁੜ ਪਾ ਲਓ। ਸੋ ਸਰ੍ਹੋਂ ਦਾ ਤੇਲ ਅਤੇ ਕਰਿਆਟੀ ਮਿਕਸ ਕਰਕੇ ਸਖਤ ਜਿਹਾ ਇੱਕ ਪੇੜਾ ਬਣਾ ਲਓ। ਇਹਨੂੰ ਕੱਚੀ ਕੜਾਹੀ ਕਹਿ ਦਿੱਤਾ ਜਾਂਦਾ ਆ ਅਤੇ ਉਹ ਦਰਮੇਸ਼ ਨੂੰ ਤੁਸੀਂ ਪਾ ਸਕਦੇ ਹੋ। ਸ਼ਨੀਵਾਰ ਦੇ ਦਿਨ ਪਾਓ ਤਾਂ ਚੰਗੀ ਗੱਲ ਆ, ਜੇਕਰ ਉਹ ਵੀ ਕਾਲੇ ਰੰਗ ਦਾ ਦਰਮੇਸ਼ ਹੋਵੇ ਤਾਂ ਹੋਰ ਵੀ ਜ਼ਿਆਦਾ ਵਧੀਆ ਹੈ। ਸੋ ਲਗਾਤਾਰ ਇਹ ਕਰਮ ਕਰੋਗੇ ਤਾਂ ਤੁਹਾਨੂੰ ਜ਼ਰੂਰ ਲਾਭ ਮਿਲੇਗਾ ਜੀ। ਇਹ ਸਭ ਕੁਛ ਜੋ ਹੋ ਰਿਹਾ ਆ, ਤੁਹਾਨੂੰ ਹੌਲੀ ਹੌਲੀ ਇਹਦਾ ਫਰਕ ਵੀ ਮਹਿਸੂਸ ਹੋਵੇਗਾ। ਸੋ ਕਰਮ ਦੇ ਸਿਰ 'ਤੇ ਹੈ, ਜਿੰਨੀ ਮਿਹਨਤ ਕਰੋਗੇ, ਕਰਮ ਕਰੋਗੇ, ਉਹਦਾ ਫਲ ਤਾਂ ਫਿਰ ਜ਼ਰੂਰ ਮਿਲਦਾ ਹੈ। ਜੇਕਰ ਨਾਰਾਜ਼ਗੀ ਹੋਈ ਤਾਂ ਉਹ ਵੀ ਦੂਰ ਹੋ ਜਾਵੇਗੀ। ਕਹਿੰਦੇ ਕਿ ਦਰਵੇਸ਼ ਦੀ ਸੇਵਾ ਕਰ ਲਈ ਬਾਬਾ ਭੈਰੋ ਜੀ ਖੁਸ਼ ਹੋ ਜਾਂਦੇ ਨੇ, ਬਾਬਾ ਭੈਰੋ ਜੀ ਦੀ ਕਰ ਲਈਏ ਦਰਵੇਸ਼ ਖੁਸ਼ ਹੋ ਜਾਂਦੇ ਨੇ ਜੀ। ਸੋ ਇਸ ਕਰਕੇ ਤੁਸੀਂ ਇਹ ਕਰਮ ਕਰ ਸਕਦੇ ਹੋ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਬਲਜਿੰਦਰ ਇਹਨਾਂ ਦਾ ਨਾਮ ਹੈ ਜੀ। ਕਾਫੀ ਕਮੈਂਟ ਆਉਂਦੇ ਰਹਿੰਦੇ ਨੇ ਇਸ I D ਤੋਂ, ਬਹੁਤ ਬਹੁਤ ਸ਼ੁਕਰੀਆ ਪਹਿਲਾਂ ਤਾਂ ਜੀ ਕਿ ਹਰ ਰੋਜ਼ ਤੁਸੀਂ ਸਮਾਂ ਕੱਢਦੇ ਹੋ ਅਤੇ ਕਮੈਂਟ ਵੀ ਕਰਦੇ ਹੋ ਜੀ। ਸੋ ਇੱਥੇ ਲਿਖਦੇ ਨੇ ਕਿ ਦੀਦੀ ਜੀ ਕਹਿੰਦੇ ਕਿ ਰਾਤਰੀ ਮੈਨੂੰ ਇੱਕ ਸੁਪਨਾ ਆਇਆ, ਸੁਪਨੇ ਵਿੱਚ ਇੱਕ ਫਕੀਰ ਆਏ, ਕਹਿੰਦੇ ਕਿ ਮੈਂ ਉਹਨਾਂ ਨੂੰ ਪੁੱਛਿਆ ਕਿ ਫਕੀਰ ਜੀ ਮੈਂ ਇੰਨਾ ਦੁਖੀ ਕਿਉਂ ਆ, ਮੇਰੇ ਭੈਣ ਭਰਾ ਸਭ ਸੁਖੀ ਨੇ, ਮੈਂ ਇਕੱਲਾ ਹੀ ਇੰਨਾ ਦੁੱਖਾਂ ਵਿੱਚ ਕਿਉਂ ਹਾਂ। ਕਹਿੰਦੇ ਕਿ ਉਹਨੇ ਕਿਹਾ ਕਿ ਮਾਂ ਸਿਰਫ ਇੱਕ ਜਨਮ ਦੇ ਸਕਦੀ ਆ ਅਤੇ ਕਰਮ ਤਾਂ ਬੱਚਾ ਧੁਰੋਂ ਲਿਖਾ ਕੇ ਆਉਂਦਾ ਹੈ। ਸੋ ਬਿਲਕੁਲ ਸਹੀ ਗੱਲ ਆ ਜੀ। ਸੋ ਕਰਮ ਆਪੋ ਆਪਣੇ ਨੇ, ਕਿਸੇ ਦੇ ਬੂਹੇ 'ਤੇ ਖੁਸ਼ੀਆਂ ਹੈ ਅਤੇ ਕਿਸੇ ਦੇ ਬੂਹੇ 'ਤੇ ਦੁੱਖ ਨੇ, ਪਰ ਜਿਹੜੇ ਅੱਜ ਦੇ ਸਮੇਂ ਵਿੱਚ ਦੁੱਖ ਹੰਢਾ ਰਹੇ ਨੇ ਉਹ ਵੀ ਖਾਸ ਉਹ ਇਨਸਾਨ, ਉਹ ਰੂਹਾਂ ਜਿਹੜੀਆਂ ਰੱਬ ਦੇ ਨਾਲ ਜੁੜੀਆਂ ਹੋਈਆਂ, ਕਰਮ ਚੰਗਾ ਕਰਦੀਆਂ ਅਤੇ ਸੱਚ ਦੇ ਰਸਤੇ 'ਤੇ ਤੁਰਦੀਆਂ ਜੀ। ਉਹਨਾਂ ਦੀ ਜ਼ਿੰਦਗੀ ਵਿੱਚ ਦੁੱਖ ਆਉਂਦੇ ਬਹੁਤ ਨੇ ਪਰ ਬਹੁਤੀ ਦੇਰ ਠਹਿਰਦੇ ਵੀ ਨਹੀਂ, ਇਹ ਵੀ ਸੱਚਾਈ ਹੈ। ਅਤੇ ਜਿਹਦੀ ਜ਼ਿੰਦਗੀ ਵਿੱਚ ਦੁੱਖ ਜ਼ਿਆਦਾ ਆਉਣਗੇ, ਜਾਣੀ ਤੁਸੀਂ ਰੱਬ ਦੇ ਨਾਲ ਵੀ ਜੁੜੇ ਹੋ, ਕਰਮ ਵੀ ਚੰਗਾ ਕਰਦੇ ਹੋ, ਪਰ ਫਿਰ ਵੀ ਜ਼ਿੰਦਗੀ ਵਿੱਚ ਜਿਹੜੇ ਦੁੱਖ ਜ਼ਿਆਦਾ ਆ ਰਹੇ ਆ, ਇਹਨਾਂ ਦਾ ਵੀ ਇੱਕ ਵੱਖਰਾ ਹੀ ਨਜ਼ਾਰਾ ਹੁੰਦਾ ਆ। ਸੋ ਤੁਸੀਂ ਉਹ ਵਕਤ ਨੂੰ ਯਾਦ ਕਰਨਾ ਜਿਹੜਾ ਬੀਤਿਆ ਹੋਇਆ, ਤੁਸੀਂ ਪਰੇਸ਼ਾਨੀ ਵਿੱਚ ਲੰਘਾਇਆ, ਪਰੇਸ਼ਾਨੀਆਂ ਨੂੰ ਪਾਰ ਕਰਕੇ ਤੁਸੀਂ ਕੁਝ ਨਾ ਕੁਝ ਖੱਟਿਆ, ਕਮਾਇਆ, ਜਿਹਦੇ ਨਾਲ ਤੁਹਾਡੀ ਰੂਹ ਨੂੰ ਅੱਜ ਸਕੂਨ ਮਿਲ ਰਿਹਾ ਆ। ਜਿਹੜਾ ਇਨਸਾਨ ਮਿਹਨਤ ਕਰਕੇ ਕੁਛ ਬਣਦਾ ਹੈ, ਦੁੱਖਾਂ ਨੂੰ ਭੁਲਾ ਕੇ, ਦੁੱਖਾਂ ਨੂੰ ਸਹਿ ਕੇ ਅੱਗੇ ਲੰਘਣ ਦੀ ਹਿੰਮਤ ਰੱਖਦਾ ਆ, ਸੋ ਉਹਦੇ ਵਰਗਾ ਇਨਸਾਨ ਕੋਈ ਹੋਰ ਹੋ ਹੀ ਨਹੀਂ ਸਕਦਾ। ਸੋ ਕਿਸੇ ਦੇ ਸੁੱਖ ਨਾ ਦੇਖੋ, ਤੁਸੀਂ ਆਪਣਾ ਕਰਮ ਦੇਖੋ ਕਿ ਅਸੀਂ ਕਰਮ ਕਿਹੋ ਜਿਹਾ ਕੀਤਾ ਸੀ, ਮਿਹਨਤ ਕਿਹੋ ਜਿਹੀ ਕੀਤੀ, ਅਤੇ ਮਿਹਨਤ ਨੂੰ ਭਾਗ ਲਾਉਣ ਵਾਲੇ ਨੇ ਭਾਗ ਲਗਾ ਕੇ ਵੀ ਦਿਖਾਇਆ। ਕਿਉਂਕਿ ਜਿਹੜਾ ਇਨਸਾਨ ਮਿਹਨਤ ਦੇ ਸਿਰ 'ਤੇ ਅੱਗੇ ਵੱਧਦਾ ਹੈ, ਸੋ ਉਹਦਾ ਜੋ ਮਨ ਹੁੰਦਾ ਹੈ ਉਹ ਵੱਖਰਾ ਹੀ ਆਨੰਦਿਤ ਹੁੰਦਾ ਹੈ, ਕਿਉਂਕਿ ਕੁਛ ਖੱਟਿਆ, ਪਰੇਸ਼ਾਨੀਆਂ ਨੂੰ ਹਰਾਇਆ। ਦੁੱਖਾਂ ਵਿੱਚ ਦੀ ਲੰਘਣਾ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੁੰਦੀ। ਕਈ ਤਾਂ ਰਸਤੇ ਵਿੱਚ ਹੀ ਹਿੰਮਤ ਹਾਰ ਕੇ ਬਹਿ ਜਾਂਦੇ ਨੇ, ਢੇਰੀ ਢਾਹ ਦਿੰਦੇ ਨੇ, ਅਤੇ ਕਈ ਇਹੋ ਜਿਹੇ ਵੀ ਹੁੰਦੇ ਨੇ ਜਿਹੜੇ ਇਹ ਪਰੇਸ਼ਾਨੀਆਂ ਨੂੰ ਸਹਿਣ ਹੀ ਨਹੀਂ ਕਰ ਸਕਦੇ ਅਤੇ ਐਡਾ ਵੱਡਾ ਕਦਮ ਉਠਾ ਲੈਂਦੇ ਨੇ ਕਿ ਦੁਨੀਆ ਨੂੰ ਹੀ ਛੱਡ ਜਾਂਦੇ ਨੇ। ਪਰ ਇੱਥੇ ਇਨਸਾਨ ਪਹਿਲਾਂ ਤਾਂ ਪਰੇਸ਼ਾਨੀ ਵਿੱਚ ਹੁੰਦਾ ਹੈ, ਜਦੋਂ ਕੋਈ ਇਹੋ ਜਿਹਾ ਕਦਮ ਉਠਾਉਂਦਾ ਹੈ ਤਾਂ ਫਿਰ ਉਹ ਰੂਹ ਹੋਰ ਵੀ ਜ਼ਿਆਦਾ ਮੁਸੀਬਤ 'ਚ ਪੈ ਜਾਂਦੀ, ਕਿਉਂਕਿ ਉਹਨੂੰ ਕੋਈ ਢੋਈ ਨਹੀਂ ਮਿਲਦੀ, ਭਟਕਦਾ ਰਹਿੰਦਾ ਹੈ ਉਹ ਇਨਸਾਨ। ਸੋ ਐਸੇ ਕਰਮ ਕਦੇ ਨਹੀਂ ਕਰਨੇ ਚਾਹੀਦੇ। ਅਤੇ ਜਿਹੜਾ ਇਨਸਾਨ ਇਹ ਸਭ ਦੁੱਖਾਂ ਨੂੰ ਹਰਾ ਦਿੰਦਾ, ਪਾਸ ਹੋ ਜਾਂਦਾ ਮਾਲਕ ਦੀ ਨਜ਼ਰ ਦੇ ਵਿੱਚ, ਅਤੇ ਮਾਲਕ ਇੱਕ ਦਿਨ ਤਾਂ ਚੱਕ ਹੀ ਦਿੰਦਾ। ਪਰਖਦਾ ਬਹੁਤ ਆ ਮਾਲਕ, ਪਰ ਸਾਥ ਨਹੀਂ ਛੱਡਦਾ। ਸੋ ਜਿੱਥੇ ਫਿਰ ਜ਼ਿਆਦਾ ਮੁਸੀਬਤ ਆਣ ਖੜ੍ਹਦੀ ਆ, ਉੱਥੇ ਆ ਕੇ ਆਪ ਕਾਰਜ ਸਵਾਰ ਜਾਂਦਾ ਹੈ ਜੀ ਮਾਲਕ। ਸੋ ਉਹਦੀਆਂ ਖੇਡਾਂ ਨੂੰ ਕੋਈ ਨਹੀਂ ਸਮਝ ਸਕਿਆ। ਕਹਿੰਦੇ ਕਿ ਝੋਲੀ ਭਰੀ ਹਰ ਇੱਕ ਨੇ ਦੇਖੀ ਆ, ਪਰ ਕਿਵੇਂ ਭਰੀ ਆ ਉਹਨੇ, ਉਹ ਕਿਸੇ ਨੂੰ ਨਜ਼ਰ ਨਹੀਂ ਆਉਂਦੀ, ਕਿਉਂਕਿ ਉਹ ਮਾਲਕ ਦਿੰਦੇ ਹੋਏ ਕੁਛ ਨਜ਼ਰ ਨਹੀਂ ਆਉਂਦਾ, ਪਰ ਅਸੀਂ ਉਹ ਖੁਸ਼ੀਆਂ ਨੂੰ ਮਾਣ ਰਹੇ ਹਾਂ, ਉਹ ਸਾਨੂੰ ਨਜ਼ਰ ਆ ਰਿਹਾ ਆ। ਸੋ ਉਹ ਤਾਂ ਉੱਥੋਂ ਦੇ ਵੀ ਰਸਤਾ ਕੱਢ ਦਿੰਦੇ ਨੇ ਜਿੱਥੇ ਨਾ ਉਮੀਦ ਹੋਵੇ। ਅਤੇ ਫਿਰ ਜਦ ਸਾਨੂੰ ਰਸਤਾ ਮਿਲਿਆ ਹੋਇਆ ਆ, ਇੱਕ ਦੇ ਲੜ ਲੱਗੇ ਆ, ਤਾਂ ਫਿਰ ਇੱਕ ਦੇ ਹੋ ਕੇ ਬਹਿ ਜਾਣਾ ਚਾਹੀਦਾ ਜਿੱਦ ਫੜ ਕੇ, ਤਾਂ ਇੱਕ ਨਾ ਇੱਕ ਦਿਨ ਉਹ ਮਾਲਕ ਉਹ ਵੀ ਜ਼ਿੰਦਗੀ ਵਿੱਚ ਲਿਖ ਦਿੰਦਾ ਜੋ ਅਸੀਂ ਸੋਚਿਆ ਵੀ ਨਹੀਂ ਹੁੰਦਾ। ਅਤੇ ਜੇਕਰ ਜ਼ਿੰਦਗੀ 'ਚ ਕੁਛ ਪਾਉਣਾ ਹੈ ਤਾਂ ਇੱਕ ਜਿੱਦ, ਜਿਵੇਂ ਬੱਚਾ ਮਾਪੇ ਦੇ ਨਾਲ ਜਿੱਦ ਕਰਦਾ, ਇਸ ਤਰ੍ਹਾਂ ਜਿੱਦ ਕਰਕੇ ਜੇਕਰ ਇੱਕ ਦਰ ਦਾ ਹੋ ਕੇ ਬੈਠ ਜਾਂਦਾ ਤਾਂ ਖੈਰ ਝੋਲੀ 'ਚ ਪੈਂਦੀ ਹੀ ਪੈਂਦੀ ਹੈ ਜੀ। ਵਿਸ਼ਵਾਸ ਰੱਖਣ ਦੀ ਜ਼ਰੂਰਤ ਆ। ਅੱਜ ਦੇ ਦੁੱਖ ਨਾ ਦੇਖੋ, ਆਉਣ ਵਾਲਾ ਸੁੱਖ ਜੋ ਹੈ ਉਹ ਦੇਖੋ। ਸੋ ਪਿੱਛੇ ਜੋ ਬੀਤ ਗਿਆ ਸਮਾਂ, ਉਹਦੇ ਬਾਰੇ ਕਦੇ ਵੀ ਸੋਚ ਕੇ ਝੂਰੋ ਨਾ, ਕਿਉਂਕਿ ਸਮਾਂ ਵਿਅਰਥ ਜਾਏਗਾ। ਉਲਟਾ ਕੋਸ਼ਿਸ਼ ਕਰੋ ਕਿ ਜਦੋਂ ਜਦੋਂ ਮੁਸੀਬਤ ਆਉਂਦੀ ਹੈ, ਇਨਸਾਨ ਠੀਕ ਹੈ, ਪਰੇਸ਼ਾਨੀ ਆਉਂਦੀ, ਹਰ ਕੋਈ ਟੁੱਟਦਾ ਹੈ, ਪਰ ਜਦੋਂ ਤੁਸੀਂ ਮੁਸੀਬਤ ਦੇ ਸਮੇਂ, ਠੀਕ ਆ, ਘੰਟਾ ਜਿਹਦੇ 'ਤੇ ਖਾਸ ਮਾਲਕ ਦੀ ਕਿਰਪਾ ਹੁੰਦੀ ਹੈ, ਉਹ ਇਨਸਾਨ ਇੱਕ ਘੰਟਾ, ਦੋ ਘੰਟੇ ਜਾਂ ਇੱਕ ਦੋ ਦਿਨ ਲਈ ਦੁਖੀ ਹੋ ਸਕਦਾ। ਉਸ ਤੋਂ ਬਾਅਦ ਫਿਰ ਤੋਂ ਉਹ ਮਾਲਕ ਆਪਣੇ ਨਾਲ ਜੋੜ ਲੈਂਦਾ, ਕੋਈ ਨਾ ਕੋਈ ਸੰਕੇਤ ਦਿੰਦਾ, ਕੋਈ ਸੁਪਨਾ ਦਿਖਾਉਂਦਾ ਹੈ, ਤਾਂ ਸਮਝ ਜਾਣਾ ਕਿ ਇਹ ਮਾਲਕ ਸਾਡਾ ਸਾਥ ਨਹੀਂ ਛੱਡ ਰਿਹਾ, ਅਸੀਂ ਐਵੇਂ ਡੋਲਦੇ ਹਾਂ। ਕਿਉਂਕਿ ਪਰੇਸ਼ਾਨੀ ਆਉਂਦੀ ਹੈ ਤਾਂ ਉਸ ਸਮੇਂ ਇਨਸਾਨ ਇਹ ਸੋਚਦਾ ਕਿ ਮਾਲਕ ਮੇਰਾ ਸਾਥ ਨਹੀਂ ਦਿੰਦਾ ਪਿਆ, ਸੋ ਉਹ ਮੇਰੇ ਬਾਰੇ ਨਹੀਂ ਸੋਚਦਾ, ਮੈਂ ਸੇਵਾ ਕਰਦਾ, ਵਿਅਰਥ ਹੀ ਜਾਂਦੀ। ਵਿਅਰਥ ਹੀ ਕਦੇ ਨਹੀਂ ਜਾਂਦੀ। ਜੇਕਰ ਫਿਰ ਵਾਰ-ਵਾਰ ਟੁੱਟਦੇ ਹੋ, ਵਾਰ-ਵਾਰ ਮਾਲਕ ਤੁਹਾਨੂੰ ਆਪਣੇ ਨਾਲ ਜੋੜ ਰਿਹਾ ਹੈ, ਤਾਂ ਸਮਝਣਾ ਕਿ ਉਹ ਮਾਲਕ ਦੀ ਰਹਿਮਤ ਹੈ। ਸੋ ਉਹ ਸਾਨੂੰ ਦੁਖੀ ਨਹੀਂ ਦੇਖ ਸਕਦਾ, ਸੋ ਉਹ ਸਿਰਫ ਇੱਕ ਸਾਨੂੰ ਪਰਖਦਾ ਹੈ। ਸੋ ਇਸ ਕਰਕੇ ਆਪਣਾ ਕਰਮ ਕਰਨਾ ਨਾ ਛੱਡੋ। ਇਹ ਕਰਮਾਂ ਦਾ ਫਲ ਜਿਸ ਦਿਨ ਮਿਲੇਗਾ, ਫਿਰ ਇਨਸਾਨ ਖੁਦ ਵੀ ਸੋਚਦਾ ਰਹਿ ਜਾਂਦਾ ਆ ਕਿ ਕਦ ਕੀ ਤੋਂ ਕੀ ਮੈਂ ਬਣ ਗਿਆ, ਫਿਰ ਸਾਰੇ ਦੁੱਖ ਭੁੱਲ ਜਾਂਦੇ ਨੇ। ਸੋ ਇੱਕ ਵਾਰ ਇਸ ਰਸਤੇ 'ਤੇ ਡਟ ਕੇ ਦੇਖੋ, ਇੱਕ ਦਰ ਦੇ ਹੋ ਕੇ ਦੇਖੋ, ਤਾਂ ਪਰਮਾਤਮਾ ਜ਼ਰੂਰ ਸਾਡੀਆਂ ਆਸਾਂ ਮੁਰਾਦਾਂ ਨੂੰ ਪੂਰੀਆਂ ਕਰਦਾ ਹੈ ਜੀ। ਸੋ ਬਸ ਕੋਸ਼ਿਸ਼ ਇੰਨੀ ਹੋਣੀ ਚਾਹੀਦੀ ਕਿ ਇੱਕ ਦੇ ਹੋ ਕੇ ਬਹਿਣਾ ਹੈ, ਇੱਕ ਅੱਗੇ ਝੋਲੀ ਅੱਡਣੀ ਆ, ਦਰ ਦਰ ਜਾ ਕੇ ਝੋਲੀ ਨਹੀਂ ਅੱਡਣੀ। ਸਜਦਾ ਸਲਾਮ ਸਭ ਨੂੰ ਕਰੋ, ਪਰ ਝੋਲੀ ਮੇਨ ਇੱਕ ਮੂਹਰੇ ਹੀ ਅੱਡਣੀ ਆ, ਜਿਹਨੂੰ ਤੁਸੀਂ ਪਹਿਲਾਂ ਤੋਂ ਮੰਨਦੇ ਆਏ ਹੋ। ਸੋ ਅਤੇ ਮਾੜਾ ਕਦੇ ਕਿਸੇ ਨੂੰ ਨਹੀਂ ਕਹਿਣਾ ਕਿ ਅਸੀਂ ਆਹ ਮਾਲਕ ਨੂੰ, ਆਹ ਗੁਰੂ ਨੂੰ ਮੰਨਦੇ ਹਾਂ ਅਤੇ ਉਹ ਗੁਰੂ ਮਾੜਾ ਹੈ। ਜਦੋਂ ਅਸੀਂ ਇਸ ਤਰ੍ਹਾਂ ਕਰਦੇ ਹਾਂ, ਸਾਡਾ ਖੁਦ ਦਾ ਗੁਰੂ ਨਹੀਂ ਸਾਡਾ ਫਿਰ ਸਾਥ ਦਿੰਦਾ। ਅਤੇ ਜੇਕਰ ਅਸੀਂ ਦੂਸਰੇ ਨੂੰ ਵੀ ਸਜਦਾ ਸਲਾਮ ਕਰਾਂਗੇ, ਮਾੜਾ ਨਹੀਂ ਕਵਾਂਗੇ, ਜੇ ਚੰਗਾ ਨਹੀਂ ਕਹਿਣਾ ਤਾਂ ਮਾੜਾ ਵੀ ਨਾ ਕਹੋ।
ਤਾਂ ਫਿਰ ਦੇਖਣਾ ਖੁਦ ਦਾ ਗੁਰੂ ਤਾਂ ਸਾਥ ਦਿੰਦਾ ਹੀ ਦਿੰਦਾ ਆ, ਫਿਰ ਜੋ ਸਾਹਮਣੇ ਵਾਲਾ ਹੈ ਜਿਹਨੂੰ ਜਾਣੀ ਆਪਾਂ ਮੰਨ ਲਓ ਕਿ ਪੀਰਾਂ ਨੂੰ ਮੰਨਦੇ ਹਾਂ ਅਤੇ ਮੂਹਰਿਓਂ ਕੋਈ ਹੋਰ ਲਾਈਨ ਨੂੰ ਮੰਨ ਰਿਹਾ ਅਤੇ ਅਸੀਂ ਉਹਨੂੰ ਬੁਰਾ ਭਲਾ ਕਹਿੰਦੇ ਹਾਂ, ਜੇਕਰ ਉਹਨੂੰ ਵੀ ਅਸੀਂ ਚੰਗਾ ਕਵਾਂਗੇ ਕਿ ਉਹ ਵੀ ਰੱਬ ਦਾ ਬਣਾਇਆ ਹੋਇਆ ਹੈ। ਸੋ ਕਹਿੰਦੇ ਕਿ ਪਰਮਾਤਮਾ ਏਕ ਰੂਪ ਅਨੇਕ, ਵੱਖ ਵੱਖ ਰੂਪਾਂ ਦੇ ਵਿੱਚ ਆ ਕੇ ਬੈਠ ਗਿਆ ਅਤੇ ਜਿਹਦੇ ਮਨ ਨੂੰ ਜਿਹੜਾ ਰੂਪ ਚੰਗਾ ਲੱਗਦਾ ਉਹ ਉੱਧਰ ਨੂੰ ਹੀ ਝੁਕ ਤੁਰਦਾ ਹੈ ਜੀ। ਸੋ ਜਿਹਦਾ ਕੋਈ ਨਾ ਕੋਈ ਪਿਛਲਾ ਹੀ ਸੰਬੰਧ ਹੁੰਦਾ। ਸੋ ਇਸ ਕਰਕੇ ਜੇਕਰ ਤੁਸੀਂ ਹਰ ਇੱਕ ਦਾ ਸਤਿਕਾਰ ਕਰੋਗੇ ਤਾਂ ਫਿਰ ਉਹ ਫਰਿਸ਼ਤਾ ਵੀ ਤੁਹਾਡੇ ਨਾਲ ਮੁਸ਼ਕਿਲ ਸਮੇਂ ਖੜ੍ਹ ਜਾਵੇਗਾ। ਸੋ ਇੰਨਾ ਕੁ ਫਰਕ ਹੋ ਜਾਂਦਾ ਸਿਰਫ ਸਾਡੀ ਸੋਚਣੀ 'ਤੇ। ਜੇਕਰ ਸੋਚਣੀ ਸਹੀ ਰੱਖ ਲਈਏ ਤਾਂ ਕਾਫੀ ਮੁਸ਼ਕਿਲਾਂ ਤੋਂ, ਕਾਫੀ ਪਰੇਸ਼ਾਨੀਆਂ ਤੋਂ ਅਸੀਂ ਬਚ ਸਕਦੇ ਹਾਂ ਜੀ। ਸੋ ਹੁਣ ਇੱਥੇ ਵੀਡੀਓ ਕਾਫੀ ਲੰਬੀ ਹੋ ਗਈ ਹੈ ਜੀ, ਮੇਨ ਵਿਸ਼ੇ ਵੱਲ ਚੱਲਦੇ ਹਾਂ। ਵੀਡੀਓ ਨੂੰ ਚੱਲਦੇ ਚੱਲਦੇ ਇੱਕ ਲਾਈਕ ਸ਼ੇਅਰ ਜ਼ਰੂਰ ਕਰਨਾ ਅਤੇ ਜਿਨ੍ਹਾਂ ਨੂੰ ਕੁਝ ਵੀਡੀਓ ਦੀ ਆਵਾਜ਼ ਇੰਗਲਿਸ਼ ਦੇ ਵਿੱਚ ਸੁਣਾਈ ਦੇ ਰਹੀ ਹੈ ਤੇ ਤੁਹਾਨੂੰ ਖੁਦ ਨੂੰ ਹੀ ਉਹ ਵੀਡੀਓ 'ਤੇ ਜਾ ਕੇ ਸੈਟਿੰਗ 'ਚ ਆਵਾਜ਼ ਨੂੰ ਸਹੀ ਕਰਨਾ ਪਵੇਗਾ ਜੀ। ਸੋ ਹੁਣ ਆਪਾਂ ਮੇਨ ਵਿਸ਼ੇ ਦੀ ਗੱਲ ਕਰੀਏ ਜੀ, ਜੋ ਅੱਜ ਦਾ ਮੇਨ ਵਿਸ਼ਾ ਹੈ, ਸੋ ਚੰਗੀ ਤਰ੍ਹਾਂ ਸੁਣਨਾ ਜੀ। ਸੋ ਅੱਜ ਦਾ ਵਿਸ਼ਾ ਆਪਾਂ ਜਿਵੇਂ ਕਿ ਦੱਸ ਚੁੱਕੇ ਹਾਂ। ਸੋ ਹੁਣ ਗੱਲ ਕਰੀਏ ਕਿ ਕਿਹੜੀਆਂ ਚੀਜ਼ਾਂ ਦਾ ਖਾਸ ਧਿਆਨ ਰੱਖਣਾ ਆ। ਸੋ ਦੇਖੋ ਜੀ, ਦਿਵਾਲੀ ਤੱਕ ਪਹਿਲਾਂ ਤਾਂ ਸਭ ਤੋਂ ਜਿਹੜੀ ਜ਼ਰੂਰੀ ਗੱਲ ਇਹ ਹੈ ਕਿ ਕਦੇ ਵੀ ਆਪਣਾ ਬੱਚਾ ਜੋ ਜੇਠਾ ਹੈ ਉਹਨੂੰ ਬਾਹਰ ਬਹੁਤਾ ਨਾ ਭੇਜੋ, ਕਿਸੇ ਦੇ ਵੀ ਨਾ ਭੇਜੋ। ਸੋ ਆਪਣੇ ਘਰ ਵਿੱਚ ਹੀ ਰਹੋ, ਚੰਗਾ ਹੈ ਜੀ। ਇਹ ਕੁਝ ਦਿਨ ਹੀ ਐਸੇ ਚੱਲ ਰਹੇ ਆ। ਅਤੇ ਵੱਧ ਤੋਂ ਵੱਧ ਕੋਸ਼ਿਸ਼ ਕਰਨੀ ਕਿ ਚੁਰਸਤਿਆਂ 'ਤੇ ਜਦੋਂ ਵੀ ਤੁਸੀਂ ਰਸਤੇ ਵਿੱਚ ਜਾਂਦੇ ਹੋ ਤਾਂ ਚੁਰਸਤੇ ਕੋਲੋਂ ਦੇਖ ਕੇ ਸੋਚ ਸਮਝ ਕੇ ਲੰਘਣਾ। ਰਸਤੇ ਵਿੱਚ ਵੀ ਸੋਚ ਸਮਝ ਕੇ, ਜ਼ਰੂਰੀ ਨਹੀਂ ਚੁਰਸਤਾ ਹੀ ਦੇਖਣਾ ਆ। ਸੋ ਬੜੀ ਹੀ ਸੋਚ ਸਮਝ ਦੇ ਨਾਲ ਚੱਲਣਾ ਹੈ ਜੀ। ਅਤੇ ਹੁਣ ਗੱਲ ਕਰੀਏ ਕਿ ਰਸਤੇ ਦੇ ਵਿੱਚ ਜੇਕਰ ਕੋਈ ਚੀਜ਼ ਪਈ ਮਿਲਦੀ ਆ ਤਾਂ ਉਹ ਉਠਾਉਣੀ ਨਹੀਂ। ਸੋ ਜੇਕਰ ਬੱਚੇ ਵੀ ਸੁਣ ਰਹੇ ਤਾਂ ਚੰਗੀ ਗੱਲ ਹੈ, ਜੇਕਰ ਨਹੀਂ ਸੁਣ ਰਹੇ, ਘਰ ਦੇ ਸੁਣ ਰਹੇ ਆ, ਤਾਂ ਕੋਸ਼ਿਸ਼ ਕਰੋ ਕਿ ਆਪਣੇ ਬੱਚਿਆਂ ਨੂੰ ਇਹ ਸਭ ਗੱਲਾਂ ਦੱਸੀਆਂ ਜਾਣ। ਅਤੇ ਹੁਣ ਹੋਰ ਗੱਲ ਕਰੀਏ ਕਿ ਖਾਣੀ ਜ਼ਿਆਦਾ ਤੱਕ ਕਿਹੜੀ ਚੀਜ਼ ਨਹੀਂ। ਸੋ ਇਲਾਇਚੀ ਜੇਕਰ ਕੋਈ ਖਾਣ ਨੂੰ ਦਿੰਦਾ ਆ ਤਾਂ ਇੱਥੇ ਸਖਤ ਮਨ੍ਹਾ ਕਰੋ, ਸੋ ਕਦੇ ਵੀ ਲੈ ਕੇ ਨਹੀਂ ਖਾਣੀ। ਇਲਾਇਚੀ ਦੇ ਨਾਲ ਚੰਗਾ ਕਰਮ ਵੀ ਕੀਤਾ ਜਾਂਦਾ ਅਤੇ ਮਾੜਾ ਵੀ ਕੀਤਾ ਜਾਂਦਾ ਹੈ। ਸੋ ਇਸ ਕਰਕੇ ਜੇਕਰ ਕੋਈ ਇਲਾਇਚੀਆਂ ਖਾਣ ਨੂੰ ਦਿੰਦਾ, ਕਈ ਵਾਰੀ ਪ੍ਰਸ਼ਾਦ ਕਹਿ ਦਿੰਦੇ ਨੇ ਕਿਤਿਓਂ ਆਇਆ ਹੈ ਜਾਂ ਕਿਸ ਕਿਸੇ ਤਰ੍ਹਾਂ ਵੀ ਲਾ ਲਓ, ਜਾਣੀ ਕਿ ਤੁਸੀਂ ਇਲਾਇਚੀ ਕਿਸੇ ਤੋਂ ਵੀ ਲੈ ਕੇ ਨਹੀਂ ਖਾਣੀ ਹੈ। ਸੋ ਲੌਂਗ ਹੋਵੇ, ਇਲਾਇਚੀ ਹੋਵੇ ਜਾਂ ਜਲੇਬੀਆਂ ਹੋਣ, ਸੋ ਜਲੇਬੀਆਂ ਵੀ ਖਾਸ ਕਰਕੇ ਧਿਆਨ ਦੇਣਾ ਹੈ ਜੀ, ਇਹ ਚੀਜ਼ਾਂ ਨਹੀਂ ਖਾਣੀਆਂ। ਬਾਕੀ ਹੋਰ ਵੀ ਚੀਜ਼ਾਂ ਤੋਂ ਤੁਸੀਂ ਮਨਾਹੀ ਹੀ ਕਰੋ ਤਾਂ ਚੰਗੀ ਗੱਲ ਆ। ਸੋ ਘੱਟ ਹੀ ਜਾਣੀ ਆ ਅਤੇ ਕੁਝ ਦਿਨ ਲੈ ਕੇ ਖਾਣਾ, ਕਿਉਂਕਿ ਇਹਦੇ ਵਿੱਚ ਬੁਰੀਆਂ ਸ਼ਕਤੀਆਂ ਵੀ ਬਹੁਤ ਚੱਲਣਗੀਆਂ, ਕਿਉਂਕਿ ਕਈਆਂ ਨੇ ਕਾਲੇ ਇਲਮ ਨੂੰ ਸਿੱਧ ਕਰਨ ਦੀ ਕੋਸ਼ਿਸ਼ ਕਰਨੀ, ਕਿਉਂਕਿ ਦਿਨ ਹੀ ਐਸੇ ਚੱਲ ਰਹੇ ਆ। ਇਹਦੇ ਵਿੱਚ ਹਰ ਇੱਕ ਨੇ ਕੋਸ਼ਿਸ਼ ਕਰਨੀ ਆ ਕਿ ਸਿੱਧੀਆਂ ਨੂੰ ਪ੍ਰਾਪਤ ਕੀਤਾ ਜਾਵੇ। ਸੋ ਰਿੱਧੀਆਂ ਸਿੱਧੀਆਂ ਨੂੰ ਕਰਨ ਲਈ ਬਹੁਤ ਚੰਗੇ ਮਾੜੇ ਕਰਮ ਕੀਤੇ ਜਾਣੇ ਨੇ, ਕਿਸੇ ਦੇ ਉੱਤੇ ਕੀਤੇ ਜਾਣੇ ਨੇ, ਪਰਖਿਆ ਜਾਣੀ ਕਿ ਜਿਵੇਂ ਕੋਈ ਕੰਮ ਸਿੱਖ ਰਿਹਾ ਆ ਅਤੇ ਉਹਨੂੰ ਅਜਮਾਉਣ ਲਈ ਕੁਝ ਨਾ ਕੁਝ ਕਰਕੇ ਵੀ ਦੇਖਦੇ ਨੇ ਕਿ ਇਹਦੇ ਨਾਲ ਸਾਨੂੰ ਕੀ ਫਰਕ ਮਿਲਦਾ ਹੈ ਜੀ। ਸੋ ਚਾਹੇ ਕੋਈ ਜਾਣ ਪਛਾਣ ਵਾਲਾ ਖਾਸ ਹੀ ਕਿਉਂ ਨਾ ਹੋਵੇ, ਕਿਉਂਕਿ ਕਿਸੇ ਦੇ ਮਨ ਦਾ ਕੁਝ ਨਹੀਂ ਪਤਾ ਜੀ ਕੀ ਚੱਲ ਰਿਹਾ ਅੱਜ ਕੱਲ੍ਹ ਕਿਸੇ ਦੇ ਮਨਾਂ 'ਚ। ਸੋ ਇਸ ਕਰਕੇ ਆਹ ਬਹੁਤ ਦਿਨ ਖਾਸ ਹੈ, ਇਹਨਾਂ ਦੇ ਵਿੱਚ ਧਿਆਨ ਰੱਖਣਾ। ਇਹਨਾਂ ਦੇ ਵਿੱਚ ਚੰਗੇ ਕਰਮ ਵੀ ਬਹੁਤ ਹੋਣੇ ਨੇ, ਸੋ ਚੰਗੀਆਂ ਚੀਜ਼ਾਂ ਨੂੰ ਪਾਉਣ ਦੀ ਵੀ ਕੋਸ਼ਿਸ਼ ਬਹੁਤਿਆਂ ਨੇ ਕਰਨੀ, ਆਪਾਂ ਇਹਦੇ 'ਤੇ ਵੀ ਵੀਡੀਓ ਬਣਾ ਕੇ ਪਾਵਾਂਗੇ ਜੀ, ਅਤੇ ਮਾੜੇ ਵੀ। ਸੋ ਇਸ ਕਰਕੇ ਕੁਝ ਚਿੱਟੀਆਂ ਚੀਜ਼ਾਂ, ਜੇਕਰ ਕੋਈ ਚਿੱਟੀ ਚੀਜ਼ ਤੁਹਾਨੂੰ ਦਾਨ ਖਾਣ ਨੂੰ ਜਾਂ ਪਹਿਨਣ ਨੂੰ ਕੋਈ ਚੀਜ਼ ਕਿਸੇ ਵੀ ਤਰ੍ਹਾਂ ਦੀ ਦਿੰਦਾ ਹੈ ਤਾਂ ਉਹ ਤੋਂ ਵੀ ਪਰਹੇਜ਼ ਹੀ ਰੱਖਣਾ ਹੈ। ਅਤੇ ਇੱਥੇ ਨਾਲ ਹੀ ਗੱਲ ਕਰਾਂਗੇ ਕਿ ਜੇਕਰ ਕੋਈ ਆਰ ਸ਼ਿੰਗਾਰ ਦੀ ਚੀਜ਼ ਤੁਹਾਨੂੰ ਦਿੰਦਾ ਹੈ ਤਾਂ ਕੋਸ਼ਿਸ਼ ਕਰੋ ਕਿ ਨਾ ਲਓ। ਸੋ ਇਹ ਵੀ ਬਹੁਤ ਜ਼ਿਆਦਾ ਧਿਆਨ ਦੇਣ ਦੀ ਜ਼ਰੂਰਤ ਹੈ ਜੀ। ਸੋ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਹੈ ਜਿਨ੍ਹਾਂ 'ਤੇ ਖਾਸ ਧਿਆਨ ਦੇਣਾ। ਬਾਕੀ ਇੱਥੇ ਮੇਨ ਗੱਲ ਇੱਕ ਹੀ ਕਵਾਂਗੇ ਕਿ ਕਿਸੇ ਤੋਂ ਕੁਛ ਨਾ ਲਓ, ਨਾ ਵਰਤਣ ਨੂੰ, ਨਾ ਖਾਣ ਨੂੰ, ਨਾ ਪਹਿਨਣ ਨੂੰ, ਕੁਛ ਵੀ ਕਰਨ ਨੂੰ ਕਿਸੇ ਤੋਂ ਕੋਈ ਚੀਜ਼ ਨਹੀਂ ਲੈਣੀ। ਅਤੇ ਖਾਸ ਜਲੇਬੀਆਂ ਦਾ ਧਿਆਨ ਵੀ ਜ਼ਰੂਰ ਰੱਖਣਾ ਹੈ, ਕਿਉਂਕਿ ਜਲੇਬੀਆਂ ਕਈ ਕਹਿੰਦੇ ਨੇ ਕਿ ਸਾਨੂੰ ਕੋਈ ਦੁੱਖ ਨਹੀਂ ਆ ਰਿਹਾ, ਅਸੀਂ ਦਵਾਈਆਂ ਖਾ ਰਹੇ ਹਾਂ, ਐਕਸਰੇ ਕਰਾਉਂਦੇ, ਕੁਛ ਵੀ ਕਰਾਉਂਦੇ, ਲੱਤਾਂ ਨੂੰ ਖਾਸ ਕਰਕੇ ਪ੍ਰੋਬਲਮ ਹੁੰਦੀ ਆ। ਅਤੇ ਜਲੇਬੀਆਂ ਜਿੱਥੇ ਕਿਸੇ ਨੇ ਕੋਈ ਦਾਨ ਕੀਤੀਆਂ ਹੋਣ, ਨਾਮ ਦੀਆਂ ਦਿੱਤੀਆਂ ਹੋਣ, ਸੋ ਉਹਨਾਂ ਦੀਆਂ ਲੱਤਾਂ ਬਹੁਤ ਜਲਦੀ ਜਕੜ ਹੋ ਜਾਂਦੀਆਂ ਨੇ। ਸੋ ਜਿਹੜੇ ਲੈ ਕੇ ਖਾਂਦੇ ਨੇ ਚੀਜ਼ ਇਹ ਜਲੇਬੀ ਕਿਸੇ ਦੀ ਦਾਨ, ਇੱਕ ਹੁੰਦਾ ਕਿ ਪ੍ਰੇਮ ਦੇ ਨਾਲ ਖੁਸ਼ੀ ਨਾਲ ਚੀਜ਼ ਦਿੱਤੀ, ਉਹਦਾ ਕੋਈ ਨੁਕਸਾਨ ਨਹੀਂ ਹੈ। ਇੱਕ ਹੁੰਦਾ ਆ ਕਿ ਕਿਸੇ ਦੇ ਨਾਮ ਦੀਆਂ ਦੇ ਦੇਣਾ ਜਾਂ ਕੋਈ ਢਾਲਾ ਕਰਨਾ ਜਾਂ ਕਿਸੇ ਤਰ੍ਹਾਂ ਦਾ ਐਸਾ ਕਰਮ ਕਰਨਾ ਕਿ ਖੁਦ ਦਾ ਭਾਰ ਉਤਰ ਜਾਵੇ ਅਤੇ ਫਿਰ ਦੂਸਰੇ ਦੇ ਉੱਪਰ ਭਾਰ ਪੈਂਦਾ ਹੈ ਜੀ। ਸੋ ਖਾਸ ਕਰਕੇ ਲੱਤਾਂ ਗੋਡੇ ਜਿਨ੍ਹਾਂ ਦੇ ਖੜ੍ਹਨ ਲੱਗ ਪੈਂਦੇ ਨੇ ਜੀ, ਸੋ ਇਹੋ ਜਿਹੇ ਕਰਮਾਂ ਤੋਂ ਬਚਣਾ ਹੈ। ਸੋ ਜਲੇਬੀ ਦਾ ਦਾਨ ਜੇਕਰ ਮਿਲਦਾ ਹੈ ਇਹਨਾਂ ਦਿਨਾਂ ਦੇ ਵਿੱਚ ਘੱਟ ਹੀ ਕਰੋ, ਕਿਉਂਕਿ ਜਦ ਅਸੀਂ ਕਿਸੇ ਨੂੰ ਲੈ ਕੇ ਕੁਛ ਦੇ ਨਹੀਂ ਸਕਦੇ ਤਾਂ ਕੋਸ਼ਿਸ਼ ਕਰਿਆ ਕਰੋ ਕਿ ਕਿਸੇ ਤੋਂ ਕੁਛ ਲੈ ਕੇ ਨਾ ਖਾਧਾ ਜਾਵੇ। ਸੋ ਜਦ ਅਸੀਂ ਦਾਨ ਪੁੰਨ ਕਰ ਨਹੀਂ ਸਕਦੇ ਤਾਂ ਬਹੁਤਾ ਭਾਰ ਵੀ ਆਪਣੇ ਆਪ 'ਤੇ ਨਾ ਚੜ੍ਹਾਇਆ ਕਰੋ ਜੀ। ਸੋ ਇਹਨਾਂ ਕੁਝ ਗੱਲਾਂ ਦਾ ਧਿਆਨ ਰੱਖਣ ਦੇ ਨਾਲ ਤੁਸੀਂ ਕਾਫੀ ਮੁਸ਼ਕਲਾਂ ਤੋਂ ਬਚ ਜਾਓਗੇ ਜੀ। ਸੋ ਹੁਣ ਇੱਥੇ ਵੀਡੀਓ ਸਮਾਪਤ ਕਰਦੇ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ। ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ ਜੀ। ਜੈ ਪੀਰਾਂ ਦੀ, ਜੈ ਸਾਈਆਂ ਦੀ। ਜੇਕਰ ਕੋਈ ਮਨ ਵਿੱਚ ਸਵਾਲ ਵਿਸ਼ਾ ਹੈ ਤਾਂ ਜ਼ਰੂਰ ਦੱਸੋ ਜੀ। ਸੋ ਆਪਾਂ ਇਹਨਾਂ ਦਿਨਾਂ ਦੇ ਵਿੱਚ ਹੀ ਤੁਹਾਨੂੰ ਸਵਾਲਾਂ ਦੇ ਜਵਾਬ ਦੇ ਦੇਵਾਂਗੇ ਜੀ।